ਹਾਂਜੀ ਭਾਈ, ਤੁਸੀਂ ਡੋਰ ਟੂ ਡੋਰ ਕਰ ਰਹੇ ਹੋ, ਕਿਸ ਵਾਰਡ ਦਾ, ਕਿਸ ਇਲਾਕੇ 'ਚ, ਕੀ ਕਹਿਣਾ ਚਾਹੋਗੇ?
ਵਾਰਡ ਨੰਬਰ ਪੰਦਰਾਂ ਦੇ ਵਿੱਚ ਅਸੀਂ ਰਮਾ ਮਹਿਤਾ ਜੀ ਸਾਡੇ ਕੈਂਡੀਡੇਟ ਨੇ ਭਾਰਤੀ ਜਨਤਾ ਪਾਰਟੀ ਦੇ, ਸਾਡੀ ਛੋਟੀ ਭੈਣ ਹੈ, ਉਹਨਾਂ ਦੇ ਵਾਸਤੇ ਆਪਾਂ ਇੱਥੇ ਗੋਕਲ ਐਵਨਿਊ, ਗੋਕਲ ਨਗਰ ਏਰੀਏ ਦੇ ਵਿੱਚ ਆਪਾਂ ਡੋਰ ਟੂ ਡੋਰ ਕਰ ਰਹੇ ਹਾਂ। ਅਸੀਂ ਲੋਕਾਂ ਨੂੰ ਰਿਕੁਐਸਟ ਕਰ ਰਹੇ ਹਾਂ ਕਿ ਭਾਰਤੀ ਜਨਤਾ ਪਾਰਟੀ ਨੂੰ ਲਿਆਓ ਇੱਥੇ, ਤਾਂ ਜੋ ਸ਼ਹਿਰ ਦਾ ਵਿਕਾਸ ਹੋ ਸਕੇ, ਤੁਹਾਡੇ ਏਰੀਏ ਦਾ ਵਿਕਾਸ ਹੋ ਸਕੇ। ਤੇ ਲੋਕਾਂ ਦਾ ਜਿਹੜਾ ਭਾਰੀ ਹੁੰਗਾਰਾ ਮਿਲਣ ਡਿਆ ਸਾਨੂੰ, ਤੇ ਲੋਕੀ ਇਹ ਸ਼ੋਰ ਕਰ ਰਹੇ ਆ ਕਿ ਆਪਾਂ ਇੱਥੋਂ ਭਾਰਤੀ ਜਨਤਾ ਪਾਰਟੀ ਨੂੰ ਪੰਦਰਾਂ ਨੰਬਰ ਵਾਰਡ ਦੇ ਵਿੱਚੋਂ ਰਮਾ ਮਹਿਤਾ ਜੀ ਨੂੰ ਭਾਰੀ ਵੋਟਰਾਂ ਨਾਲ ਅਸੀਂ ਇੱਥੋਂ ਜਿਤਾ ਕੇ ਤੇ ਹਾਊਸ ਦੇ ਵਿੱਚ ਭੇਜਾਂਗੇ।
ਇਸ ਵੇਲੇ ਨਗਰ ਨਿਗਮ ਦਾ ਬਹੁਤ ਬੁਰਾ ਹਾਲ ਹੈ, ਕੂੜੇ ਹਰ ਜਗ੍ਹਾ, ਪਾਣੀ ਗੰਦਾ ਆ ਰਿਹਾ, ਉਹਦੇ ਬਾਰੇ ਕੀ ਕਹਿਣਾ ਜੀ?
ਤੇ ਕਰਾਂਗੇ ਜੀ ਆਪਾਂ ਸੈਂਟਰ ਗੌਰਮੈਂਟ ਤੋਂ। ਜੇ ਵੇਖੋ ਜੀ, ਜਿੰਨੇ ਵੀ ਵਿਕਾਸ ਹੋ ਰਿਹਾ ਉਹ ਸੈਂਟਰ ਗੌਰਮੈਂਟ ਦੇ ਸਦਕੇ ਹੋਣ ਡਿਆ, ਸਮਾਰਟ ਸਿਟੀ ਦੇ ਸਦਕੇ ਹੋਣ ਡਿਆ। ਜੇ ਸੈਂਟਰ ਗੌਰਮੈਂਟ ਦਾ ਜਿਹੜਾ ਪੈਸਾ ਹੈਗਾ ਉਹ ਤੁਹਾਡਾ ਜਿਹੜਾ ਨੁਮਾਇੰਦਾ, ਭਾਰਤੀ ਜਨਤਾ ਪਾਰਟੀ ਦਾ ਨੁਮਾਇੰਦਾ, ਉਹੀ ਜਿਹੜਾ ਹੈਗਾ ਉਹ ਚੰਗੀ ਤਰ੍ਹਾਂ ਤੁਹਾਡੇ ਏਰੀਏ 'ਚ ਲਵਾ ਸਕਦਾ। ਇਸ ਕਰਕੇ ਅਸੀਂ ਸਾਰੇ ਰਿਕੁਐਸਟ ਕਰ ਰਹੇ ਹਾਂ ਕਿ ਇੱਥੇ ਵੀ ਜਿਹੜੇ ਸੈਂਟਰ ਗੌਰਮੈਂਟ ਤੋਂ ਪੈਸਾ ਲਿਆ ਕੇ ਇੱਥੇ ਆਪਾਂ ਲਵਾਵਾਂਗੇ। ਗਡਕਰੀ ਜੀ ਨੂੰ ਬੇਨਤੀ ਕਰਾਂਗੇ ਕਿ ਸਾਡੇ ਏਰੀਏ ਦੇ ਵਿੱਚ ਕੋਈ ਦੋ ਚਾਰ ਪੰਜ ਕਰੋੜ ਰੁਪਈਆ ਆਪਾਂ ਮਹਿਤਾ ਜੀ ਜ਼ਿਆਦਾ ਵਧੀਆ ਤਰੀਕੇ ਨਾਲ ਇੱਥੇ ਲਵਾ ਸਕਦੇ ਨੇ। ਇਸ ਕਰਕੇ ਆਪਾਂ ਬੇਨਤੀਆਂ ਕਰਨ ਡਏ ਆ ਕਿ ਸਾਡੀ ਛੋਟੀ ਭੈਣ ਨੂੰ ਇੱਥੋਂ ਜਿਤਾਈਏ ਆਪਾਂ, ਤਾਂ ਜੋ ਆਪਾਂ ਆਪਣੇ ਏਰੀਏ ਦਾ ਵਿਕਾਸ ਕਰ ਸਕੀਏ।
ਆਮ ਆਦਮੀ ਪਾਰਟੀ ਕਹਿੰਦੇ ਡਬਲ ਇੰਜਨ ਦੀ ਸਰਕਾਰ, ਜਦ ਕਿ ਮੇਅਰ ਵੀ ਉਹਨਾਂ ਦਾ ਤੇ ਸੀਐਮ ਵੀ ਉਹਨਾਂ ਦਾ, ਫਿਰ ਵੀ ਕੋਈ ਕੰਮ ਨਹੀਂ ਹੋ ਰਿਹਾ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਇਹਨਾਂ ਦਾ ਇੰਜਨ ਤੇ ਉੱਡ ਗਿਆ ਜੀ, ਇਹਨਾਂ ਦੇ ਇੰਜਨ ਨੂੰ ਕਿ ਬਦਮਾਸ਼ੀਆਂ ਕਰਨ ਤੇ ਆਏ ਹੋਏ ਆ, ਇਹਨਾਂ ਦੇ ਪੱਲੇ ਕੁਛ ਨਹੀਂ ਹੈਗਾ। ਕੈਂਡੀਡੇਟ ਨੂੰ ਵੇਖੋ, ਵੇਖੋ ਸਾਡੇ ਇਹ ਪਰਿਵਾਰ ਹੈ, ਸ਼ਰੀਫ ਪਰਿਵਾਰ ਹੈਗਾ, ਤੇ ਉਹ ਦੂਜੇ ਬੰਦੇ ਵੇਖੋ ਇਹ ਬਦਮਾਸ਼ੀਆਂ ਕਰਨ ਡਏ ਨੇ, ਇਹਨਾਂ ਦੀ ਗੱਲ ਨਹੀਂ ਬਣਨੀ। ਲੋਕ ਜਿਹੜੇ ਆ ਪਿਆਰ ਦੇ ਭੁੱਖੇ ਨੇ। ਅੱਜ ਸ਼ਹਿਰ ਦੇ ਵਿੱਚ ਜਗ੍ਹਾ ਜਗ੍ਹਾ ਗੁੰਡਾਗਰਦੀ ਆ ਤੇ ਇਹਨਾਂ ਦੇ ਕੈਂਡੀਡੇਟ ਵੇਖ ਲਓ, ਉਹ ਵੀ ਇਹ ਕੰਮ ਦੇ ਹੈਗੇ ਆ। ਇਸ ਕਰਕੇ ਮੇਰੀ ਸਾਰਿਆਂ ਅੱਗੇ ਬੇਨਤੀ ਆ ਕਿ ਆਪਣੇ ਪਰਿਵਾਰ ਨੂੰ ਜਿਹੜਾ ਤੁਹਾਡੇ ਸੁੱਖ ਦੁੱਖ ਦਾ ਸਾਥੀ ਹੋ ਸਕੇ, ਉਹਨਾਂ ਦਾ ਪਿਛੋਕੜ ਵੇਖੋ ਤੇ ਉਹਨਾਂ ਦੇ ਬਾਰੇ ਪਹਿਲਾਂ ਪਤਾ ਕਰੋ ਤੇ ਫਿਰ ਉਹਨੂੰ ਵੋਟ ਕਰੋ। ਤੇ ਅਸੀਂ ਇਹ ਤੁਹਾਨੂੰ ਇਨਸ਼ੋਰ ਕਰਦੇ ਹਾਂ ਕਿ ਇਹ ਮਹਿਤਾ ਪਰਿਵਾਰ ਜਿਹੜਾ ਹੈਗਾ ਬਹੁਤ ਸ਼ਰੀਫ ਪਰਿਵਾਰ ਹੈ, ਤੁਹਾਡੇ ਸੁੱਖ ਦੁੱਖ ਦਾ ਸਾਥੀ ਬਣੇਗਾ। ਭਾਰਤੀ ਜਨਤਾ ਪਾਰਟੀ ਨੂੰ ਵੋਟ ਕਰਕੇ ਆਪਣੇ ਏਰੀਆ ਦਾ ਵਿਕਾਸ ਕਰਾਓ।
ਹਾਂਜੀ, ਆਪਣਾ ਨਾਮ ਦੱਸ ਕੇ ਕੀ ਕਹਿਣਾ ਚਾਹੋਗੇ, ਕਿੱਥੇ?
ਹਾਂਜੀ, ਮੇਰਾ ਨਾਮ ਲਲਿਤ ਕਿਆਰਾ ਜੀ, ਮੈਂ ਚੰਡੀਗੜ੍ਹ ਡਿਸਟ੍ਰਿਕਟ ਜ਼ਿਲ੍ਹਾ ਜਨਰਲ ਸੈਕਟਰੀ ਹਾਂ। ਇੱਥੇ ਰਮਾ ਭਾਬੀ ਜੀ ਮੇਰੇ ਭਾਬੀ ਜੀ ਵੀ ਹੈ ਤੇ ਮੇਰੇ ਦੋਸਤ ਰਜੇਸ਼ ਮਹਿਤਾ ਜੀ, ਬਹੁਤ ਹੀ ਸ਼ਰੀਫ ਪਰਿਵਾਰ ਆ, ਜਿਸ ਤਰ੍ਹਾਂ ਕਿ ਪਿੰਟੂ ਨੇ ਦੱਸਿਆ। ਹੁਣ ਮੈਂ ਕਹਾਂਗਾ ਸਾਰੀ ਜਨਤਾ ਨੂੰ, ਜਿਸ ਤਰ੍ਹਾਂ ਨੂੰ ਘਰ ਦੇ ਵਿੱਚ ਜਾਂ ਕੋਈ ਵੀ ਬਿਲਡਿੰਗ ਦੀ ਨੀਂਹ ਮਜ਼ਬੂਤ ਹੋਣੀ ਚਾਹੀਦੀ ਹੈ ਤਦ ਹੀ ਬਿਲਡਿੰਗ ਖੜ੍ਹੀ ਹੋ ਸਕਦੀ ਹੈ, ਉਸ ਤਰ੍ਹਾਂ ਦੇਸ਼ ਨੂੰ ਮਜ਼ਬੂਤ ਕਰਨ ਵਾਸਤੇ ਨੀਂਹ ਮਜ਼ਬੂਤ ਹੋਣੀ ਚਾਹੀਦੀ ਹੈ। ਉਹ ਨੀਂਹ ਜਿਹੜੀ ਹੈ ਕੌਂਸਲਰ ਤੋਂ ਹੀ ਬਣਦੀ ਹੈ। ਸਾਡੇ ਜਿਹੜੇ ਕੌਂਸਲਰ ਆ ਉਹ ਦੇਸ਼ ਦੀ ਨੀਂਹ ਹੈ। ਤੇ ਮੈਂ ਚਾਹਾਂਗਾ ਜਨਤਾ ਨੂੰ ਅਪੀਲ ਕਰਾਂਗਾ ਕਿ ਰਮਾ ਮਹਿਤਾ ਜੀ ਨੂੰ ਭਾਰੀ ਤੋਂ ਭਾਰੀ ਵੋਟਾਂ ਪਾ ਕੇ ਜਿਤਾਓ ਤੇ ਹਾਊਸ 'ਚ ਭੇਜੋ ਤੇ ਆਪਣੇ ਜ਼ਿਲ੍ਹੇ ਨੂੰ, ਆਪਣੇ ਇਲਾਕੇ ਨੂੰ ਹੋਰ ਸੁੰਦਰ ਬਣਾਓ, ਹੋਰ ਵਧੀਆ।